ਸਤਿਗੁਰ ਕਬੀਰ ਮਹਾਰਾਜ ਦੀ ਜਿਹੜੀ ਮਾਰਕੀਟ ਇੱਥੇ ਬਣਾਈ ਆ, ਉਹਦੇ ਵੱਲੋਂ ਸਾਡੇ ਸਰਦਾਰ ਸੇਵਾ ਸਿੰਘ ਜੀ ਜਿਹੜੇ ਤੇ ਉਹਨਾਂ ਦੇ ਸਾਰੇ ਸਾਥੀਆਂ ਨੇ ਜਿਹੜਾ ਅੱਜ ਬਾਬਾ ਸਾਹਿਬ ਦੇ ਜਨਮ ਦਿਨ ਦੇ ਉੱਤੇ ਤੇ ਜਿੰਨਾ ਵੀ ਉਹਨਾਂ ਦੇ ਸਾਥੀ ਆ, ਸਾਰਿਆਂ ਨੇ ਇੱਥੇ ਲੱਡੂ ਵੰਡੇ ਆ। ਬਾਬਾ ਸਾਹਿਬ ਦੇ ਜਨਮ ਦਿਨ ਤੇ ਲੱਡੂ ਵੰਡ ਕੇ ਖੁਸ਼ੀ ਮਨਾਈ ਆ ਉਹਨਾਂ ਦੇ ਜਨਮ ਦਿਨ ਦੀ। ਤੇ ਸਭ ਤੋਂ ਵੱਡੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਵੀ ਅੱਜ ਵਰਲਡ ਦੇ ਵਿੱਚ ਇਹ ਮਨਾਇਆ ਗਿਆ ਬਾਬਾ ਸਾਹਿਬ ਦਾ ਜਨਮ ਦਿਨ। ਜਨਮ ਦਿਨ ਕਿਉਂ ਮਨਾਇਆ ਜਾਂਦਾ? ਜਨਮ ਦਿਨ ਉਹਨਾਂ ਲੋਕਾਂ ਦਾ ਮਨਾਇਆ ਜਾਂਦਾ ਜਿਹੜੇ ਲੋਕ ਮਹਾਨ ਹੁੰਦੇ ਆ। ਮਹਾਨ ਕੋਈ ਰਾਤੋਂ ਰਾਤ ਨਹੀਂ ਬਣ ਜਾਂਦਾ। ਮਹਾਨ ਬਣਨ ਲਈ ਬੜੀਆਂ ਕੁਰਬਾਨੀਆਂ ਕਰਨੀਆਂ ਪੈਂਦੀਆਂ, ਆਪਣੇ ਪਰਿਵਾਰਾਂ ਤੱਕ ਵਾਰ ਦੇਣਾ ਪੈਂਦਾ, ਤਾਂ ਜਾ ਕੇ ਬੰਦਾ ਮਹਾਨ ਬਣਦਾ। ਉਹਨਾਂ ਨੇ ਸਾਡੇ ਲਈ ਬੜੀ ਵੱਡੀ ਘਾਲਣਾ ਘਾਲੀ ਬਾਬਾ ਸਾਹਿਬ ਨੇ। ਆਪਣੇ ਬੱਚਿਆਂ ਨੂੰ ਨਹੀਂ ਦੇਖਿਆ, ਉਹਨਾਂ ਨੇ ਸਮਾਜ ਦੇਖਿਆ। ਸਮਾਜ ਅੱਜ ਜੇ ਬਾਬਾ ਸਾਹਿਬ ਨੇ ਜਿਹੜਾ ਸੰਵਿਧਾਨ ਲਿਖ ਕੇ ਸਮਾਜ ਨੂੰ ਜਿਹੜਾ ਜਾਗਰਤ ਕਰਕੇ ਅੱਜ ਲੋਕ ਜਿਹੜੇ ਸੁੱਖ ਦੀ, ਆਜ਼ਾਦ, ਹਰ ਤਰ੍ਹਾਂ ਦੀ ਵਧੀਆ ਜ਼ਿੰਦਗੀ ਬਤੀਤ ਕਰਦੇ ਆ। ਪਰ ਸਾਡੇ ਲੋਕ ਆ ਜਿਹੜੇ ਸਮਾਜ ਦੇ, ਉਹਨਾਂ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਾਂ ਸਾਲ ਬਾਅਦੋਂ ਲੱਡੂ ਜ਼ਰੂਰ ਵੰਡੀਏ, ਜਨਮ ਦਿਨ ਵੀ ਜ਼ਰੂਰ ਮਨਾਈਏ, ਪਰ ਜਿਹੜੀ ਉਹਨਾਂ ਦੀ ਸੋਚ ਆ ਉਹ ਘਰ ਘਰ ਲੈ ਕੇ ਜਾਈਏ, ਹਰ ਬੰਦੇ ਤੱਕ ਆਪਾਂ ਬਾਬਾ ਸਾਹਿਬ ਦੀ ਸੋਚ ਲੈ ਕੇ ਜਾਈਏ, ਕਿਉਂਕਿ ਸਾਨੂੰ ਵੀ ਪਹਿਲਾਂ ਪਤਾ ਨਹੀਂ ਸੀ ਹੁੰਦਾ। ਜੇ ਸਾਹਿਬ ਕਾਂਸ਼ੀ ਰਾਮ ਜੀ ਇਸ ਪੰਜਾਬ ਵਿੱਚ ਨਾ ਆਉਂਦੇ, ਨਾ ਸਾਨੂੰ ਬਾਬਾ ਸਾਹਿਬ ਬਾਰੇ ਦੱਸਦੇ, ਤਾਂ ਸਾਨੂੰ ਵੀ ਨਹੀਂ ਸੀ ਪਤਾ ਲੱਗਣਾ, ਅਸੀਂ ਵੀ ਤੁਹਾਨੂੰ ਕੋਈ ਗੱਲ ਨਹੀਂ ਕਰ ਸਕਣੀ ਸੀ। ਅੱਜ ਦੇ ਦਿਨ ਦੇ ਉੱਤੇ ਮੈਂ ਇਹੀ ਗੱਲ ਕਹੂੰਗਾ ਵੀ ਖੁਸ਼ੀਆਂ ਭਰਿਆ ਦਿਨ ਆ, ਸਾਰੇ ਆਪਾਂ ਖੁਸ਼ੀਆਂ ਮਨਾਈਏ, ਪਰ ਸਾਲ ਭਰ ਸੁੱਤੇ ਨਾ ਰਹੀਏ। ਜਿਹੜਾ ਸੰਵਿਧਾਨ ਸੀ ਉਹ ਇਕੱਲੇ ਸਾਡਿਆਂ ਲਈ ਨਹੀਂ ਸੀ, ਸਾਰੀ ਕੌਮ ਲਈ ਸੀ, ਸਾਰੇ ਸਮਾਜ ਲਈ, ਹਰ ਵਰਗ ਦੇ ਲਈ ਸੀ, ਬਰਾਬਰ ਸੀ। ਇਸ ਕਰਕੇ ਸਾਰੇ ਲੋਕਾਂ ਨੂੰ ਹੀ ਮੰਨਣਾ ਚਾਹੀਦਾ। ਪਰ ਅੱਜ ਮੈਂ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਚੌਂਕ ਵਿੱਚ ਗਿਆ, ਉੱਥੇ ਬਹੁਤ ਪਾਰਟੀਆਂ ਦੇ ਲੋਕ ਆਏ ਹੋਏ ਸੀਗੇ। ਸਾਰੀਆਂ ਪਾਰਟੀਆਂ ਨੇ ਜਾਣੀ ਕਿ ਫੋਟੋ ਖਿਚਾਉਣ ਦੀ ਕੋਈ ਕਸਰ ਨਹੀਂ ਛੱਡੀ, ਪਰ ਸਾਰੇ ਜੁੱਤੀਆਂ ਪਾ ਕੇ ਚੜ੍ਹੇ ਹੋਏ ਸੀ, ਕਿਸੇ ਨੇ ਕੋਈ ਮਰਿਆਦਾ ਨਹੀਂ ਰੱਖੀ। ਬਹੁਤ ਜਣਿਆਂ ਨੂੰ ਤਾਂ ਮੈਂ ਚੌਂਕ ਤੋਂ ਥੱਲੇ ਲਾਹਿਆ ਵੀ ਪਹਿਲਾਂ ਜੁੱਤੀ ਲਾਹ ਕੇ ਆਓ, ਫਿਰ ਉੱਤੇ ਆਓ। ਇਸ ਕਰਕੇ ਉਹਨਾਂ ਲੋਕਾਂ ਨੂੰ ਕੋਈ ਲੈਣਾ ਦੇਣਾ ਨਹੀਂ, ਉਹ ਤਾਂ ਸਿਰਫ ਦਿਖਾਵਾ ਕਰਦੇ ਆ ਵੀ ਅਸੀਂ ਬਾਬਾ ਸਾਹਿਬ ਨੂੰ ਮੰਨਦੇ ਆ, ਅਸੀਂ ਹਾਰ ਪਾਉਣ ਆਏ ਆ, ਜੁੱਤੀਆਂ ਪਾ ਕੇ ਤੁਰੇ ਫਿਰਦੇ। ਸਿਰਫ ਅਸੀਂ ਲੋਕ ਇਹ ਜਿਹੜੇ ਉਹਨੂੰ ਸ਼ਰਧਾ ਨਾਲ ਮੰਨਦੇ ਆ, ਵਧੀਆ ਤਰੀਕੇ ਨਾਲ ਮੰਨਦੇ ਆ। ਮੇਰੀ ਤਾਂ ਇਹੀ ਬੇਨਤੀ ਆ ਵੀ ਅੱਜ ਲੱਡੂ ਵੰਡ ਕੇ ਉਹ ਤੋਂ ਬਾਅਦ ਵੀ ਸ਼ੁਰੂ ਹੋ ਜਾਓ, ਪੂਰਾ ਸਾਲ ਬਾਬਾ ਸਾਹਿਬ ਦੀ ਸੋਚ ਘਰ ਘਰ ਲੈ ਕੇ ਜਾਓ, ਸਤਿਗੁਰ ਕਬੀਰ ਮਹਾਰਾਜ ਦੀ ਸੋਚ ਘਰ ਘਰ ਲੈ ਕੇ ਜਾਓ, ਗੁਰੂ ਰਵਿਦਾਸ ਮਹਾਰਾਜ ਦੀ ਸੋਚ ਘਰ ਘਰ ਲੈ ਕੇ ਜਾਓ, ਭਗਵਾਨ ਵਾਲਮੀਕ ਜੀ ਦੀ ਸੋਚ ਆ ਜਿਹੜੀ ਘਰ ਘਰ ਲੈ ਕੇ ਜਾਈਏ, ਤਦੇ ਕੁਝ ਬਣਨਾ। ਨਹੀਂ ਇਹ ਲੋਕ ਤਾਂ ਲੱਗੇ ਆ ਸਾਨੂੰ ਮੁੜ ਕੇ ਗੁਲਾਮ ਕਰਨ। ਜੇ ਤੁਸੀਂ ਗੁਲਾਮ ਹੋਣਾ ਫਿਰ ਲੱਡੂ ਵੰਡ ਲੈ, ਘਰ ਬਹਿ ਕੇ ਗੱਲ ਨਿਬੜ ਗਈ। ਲੱਡੂ ਵੰਡੇ ਕੱਲਿਆਂ ਨਾਲ ਗੱਲ ਨਹੀਂ ਬਣਨੀ, ਇਹ ਜੰਗ ਲੜਨਾ ਪੈਣਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸਰ, ਕੀ ਨਾਮ ਆਪਣਾ?
ਆ, ਮੇਰਾ ਨਾਮ ਸੇਵਾ ਸਿੰਘ ਜੀ।
ਅੱਜ ਜਿਹੜਾ ਤੁਸੀਂ ਜਨਮ ਦਿਨ ਮਨਾ ਰਹੇ ਹੋ, ਉਹਦੇ ਬਾਰੇ ਦੱਸ ਦਿਓ।
ਅੱਜ ਪੂਰੇ ਵਿਸ਼ਵ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ, ਜਿਹੜੇ ਕਿ ਸ- ਬਹੁਤ ਹੀ ਵਿਸ਼ਵ ਦੇ ਪ੍ਰਸਿੱਧ ਮਹਾਨ ਸਮਾਜ ਸੁਧਾਰਕ ਹੋਏ ਆ ਔਰ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ, ਭਾਰਤ ਰਤਨ, ਗਰੀਬਾਂ ਦੇ, ਦਲਿਤਾਂ ਦੇ, ਮਜ਼ਲੂਮਾਂ ਦੇ ਮਸੀਹਾ, ਨਾਰੀ ਮੁਕਤੀ ਦਾਤਾ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖ ਕੇ ਸਾਰਿਆਂ ਨੂੰ ਇੱਕ ਸਮਾਨ ਕੀਤਾ, ਸਮਾਨਤਾ ਦਿੱਤੀ ਔਰ ਹਰ ਵਰਗ ਨੂੰ, ਜਿਨ੍ਹਾਂ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀਗਾ, ਜਿਨ੍ਹਾਂ ਨੂੰ ਕੱਪੜੇ ਪਾਉਣ ਦਾ ਅਧਿਕਾਰ ਨਹੀਂ ਸੀਗਾ, ਜਿਹੜੇ ਘਰ ਨਹੀਂ ਬਣਾ ਸਕਦੇ, ਜ਼ਮੀਨਾਂ ਦੇ ਮਾਲਕ ਨਹੀਂ ਬਣ ਸਕਦੇ, ਬਾਬਾ ਸਾਹਿਬ ਨੇ ਉਹਨਾਂ ਸਾਰਿਆਂ ਲੋਕਾਂ ਨੂੰ ਬਰਾਬਰ ਦਾ ਹੱਕ ਦੇ ਕੇ ਇਹ ਸਾਰਿਆਂ ਦੇ ਹੱਕ ਹੱਕਦਾਰ ਬਣਾਇਆ। ਅੱਜ ਉਹਨਾਂ ਦੀ ਇੱਕ ਸੌ ਚੌਂਤੀਵਾਂ ਜਨਮ ਦਿਨ ਪੂਰੇ ਵਿਸ਼ਵ 'ਚ ਮਨਾਇਆ ਜਾ ਰਿਹਾ ਔਰ ਸਾਡੀ ਸਤਿਗੁਰੂ ਕਬੀਰ ਸਾਹਿਬ ਜਿਹੜੀ ਮਾਰਕੀਟ ਹੈ, ਉਹਨਾਂ ਨੇ ਵੀ ਇਸ ਗੱਲ ਦਾ ਪ੍ਰਬੰਧ ਕੀਤਾ ਕਿ ਬਾਬਾ ਸਾਹਿਬ ਦਾ ਜਨਮ ਦਿਨ ਜਿਹੜੀ ਵਿਚਾਰਧਾਰਾ ਵਾ, ਜਿਹੜਾ ਆਪਣਾ ਇੱਕ ਸਲਮ ਏਰੀਆ ਭਾਰੋ ਕੈਂਪ, ਇਹਦੇ ਵਿੱਚੋਂ ਦੀ ਇਹ ਵਿਚਾਰਧਾਰਾ ਫੈਲਾਈ ਜਾਵੇ ਤਾਂ ਕਿ ਸ- ਧਾਰਮਿਕ ਤੌਰ ਤੇ ਅਸੀਂ ਬਹੁਤ ਅੱਗੇ ਵਧ ਰਹੇ ਹਾਂ, ਪਰ ਸਮਾਜਿਕ ਤੌਰ ਤੇ ਨਹੀਂ ਵਧ ਰਹੇ, ਜਦ ਕਿ ਲੋੜ ਅੱਜ ਸਮਾਜਿਕ ਤੌਰ ਤੇ ਅੱਗੇ ਵਧਣ ਦੀ।
ਹੋਰ ਮਾਰਕੀਟ ਵਾਲਿਆਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਇਹ ਸਰ, ਕਹਿਣਾ ਜੀ?
ਹੋਰ ਜਿਹੜੇ ਮਾਰਕੀਟਾਂ ਹੁੰਦੀਆਂ?
ਬਾਕੀ ਮਾਰਕੀਟ ਨਹੀਂ, ਮੈਂ ਪੂਰੇ ਹਿੰਦੁਸਤਾਨ ਵਾਸੀਆਂ ਨੂੰ, ਨੌਜਵਾਨਾਂ ਨੂੰ, ਲੜਕਿਆਂ ਨੂੰ, ਲੜਕੀਆਂ ਨੂੰ, ਬਜ਼ੁਰਗਾਂ ਨੂੰ, ਭੈਣਾਂ ਭਰਾ, ਬੱਚਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਅੱਜ ਸੰਵਿਧਾਨ ਖਤਰੇ 'ਚ ਹੈ।
ਹੂੰ
ਤੋ ਅੱਜ ਲੋੜ ਹੈ ਕਿ ਤੁਸੀਂ ਇੱਕ ਬਦਲਾਅ ਚਾਹੀਦਾ ਦੇਸ਼ ਦੇ ਵਿੱਚ, ਜਿਹੜਾ ਸੰਵਿਧਾਨ ਦੀ ਰੱਖਿਆ ਕਰ ਸਕੇ, ਕਿਉਂਕਿ ਸਰਕਾਰਾਂ ਜਿਹੜੀਆਂ ਸਾਨੂੰ ਧਾਰਮਿਕ ਤੌਰ ਤੇ, ਜਾਤ ਪਾਤ ਤੌਰ ਤੇ, ਊਚ ਨੀਚ ਤੌਰ ਤੇ ਲੜਾ ਰਹੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਰੋਕ ਲਾਉਣ ਲਈ ਨੌਜਵਾਨ ਸਾਥੀ ਜਿਹੜੇ ਪੜ੍ਹੇ ਲਿਖੇ ਆ, ਲੜਕੇ ਲੜਕੀਆਂ, ਬਜ਼ੁਰਗ ਸਾਰੇ ਅੱਗੇ ਆਉਣ ਤਾਂ ਕਿ ਇਹਨਾਂ ਦਾ ਪਰਦਾ ਫਾਸ਼ ਕੀਤਾ ਜਾਵੇ। ਇਹ ਸਾਨੂੰ ਲੜਾ ਕੇ ਆਪ ਇਹ ਰਾਜ ਕਰੀ ਜਾਂਦੇ ਆ। ਹਿੰਦੁਸਤਾਨ ਦਾ ਜਿੰਨਾ ਵੀ ਪੈਸਾ ਹੈ, ਜਿੰਨਾ ਵੀ ਫੰਡ ਆਪਣੇ ਯਾਰਾਂ ਦੋਸਤਾਂ ਦੇ ਵਿੱਚ, ਅਡਾਨੀਆਂ ਅੰਬਾਨੀ ਦੇ ਵਿੱਚ ਵੰਡੇ ਜਾ ਰਹੇ ਆ, ਵਿਦੇਸ਼ਾਂ ਜਮ੍ਹਾਂ ਕਰੀ ਜਾ ਰਹੇ ਆ। ਅਸੀਂ ਚਾਹੁੰਦੇ ਹਾਂ ਕਿ ਜੇ ਸਮਾਜ ਜਾਗੇਗਾ ਤੇ ਸੰਵਿਧਾਨ ਬਚੇਗਾ, ਜੇ ਸੰਵਿਧਾਨ ਬਚੇਗਾ ਤਾਂ ਅਸੀਂ ਬਚਾਂਗੇ, ਕਿਉਂਕਿ ਸੰਵਿਧਾਨ ਦੇ ਵਿੱਚ ਸਾਡੇ ਹੱਕ ਅਧਿਕਾਰ ਹੈ। ਜੇ ਸਾਡੇ ਹੱਕ ਅਧਿਕਾਰ ਹੀ ਖੋਹੇ ਗਏ ਤੇ ਸਾਡੇ ਪੱਲੇ ਕੀ ਰਹੇਗਾ? ਕੁਛ ਨਹੀਂ। ਇਸ ਕਰਕੇ ਅੱਜ ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਕਿ ਪ੍ਰਣ ਕੀਤਾ ਜਾਵੇ ਕਿ ਸਿਰਫ ਸਾਰੇ ਹੀ ਇੱਕੋ ਹੀ ਬਾਬਾ ਜੀ ਸਾਹਿਬ ਦੀ ਜਿਹੜੀ ਵਿਚਾਰਧਾਰਾ ਨਾ, ਉਹਨੂੰ ਹਰ ਜਗ੍ਹਾ ਉਹਦਾ ਜ਼ਿਕਰ ਕੀਤਾ ਜਾਵੇ, ਉਹਨੂੰ ਫੈਲਾਇਆ ਜਾਵੇ।